ਮਾਸੀ, ਬੋਲੋ ਕੁਛ।
ਮੈਡਮ, ਤੁਹਾਨੂੰ ਫੋਨ ਆ ਹੀ ਗਿਆ ਹੋਣਾ। ਵੇਖੋ ਮੇਰੀ ਭੈਣ ਦਾ ਹਾਲ, ਇਹਨਾਂ ਦੀ ਨੂੰਹ ਨੇ ਇਹਨਾਂ ਦਾ ਕੀ ਹਾਲ ਕੀਤਾ ਹੋਇਆ ਹੈ।
ਸਹੀ ਗੱਲ ਜੀ, ਆ ਦੇਖੋ ਮੇਰਾ ਵੀ ਹਾਲ ਕੀ ਕੀਤਾ ਦੋ।
ਕੀ ਕਰਾਂ, ਕੀ ਕਰਾਂ? ਇੱਦਾਂ ਕਰਦਾ, ਭਾਜੀ ਨੂੰ ਫੋਨ ਕਰਦਾ ਵਾਂ, ਉਹੀ ਕੋਈ ਹੱਲ ਕੱਢਣਗੇ ਹੁਣ।
ਹੈਲੋ।
ਅ, ਸਤਿ ਸ਼੍ਰੀ ਅਕਾਲ ਭਾਜੀ।
ਉਹ ਸਤਿ ਸ੍ਰੀ ਅਕਾਲ ਦਾ ਲੱਗ ਰਿਹਾ, ਤੂੰ ਹੈ ਕਿੱਥੇ, ਆਇਆ ਕਿਉਂ ਨਹੀਂ ਅੱਜ?
ਉਹ ਭਾਜੀ, ਮੈਂ ਨਾ ਥੋੜ੍ਹਾ ਘਰੇ ਹੀ ਹਾਂ ਆਪਣੇ ਅਤੇ।
ਉਹ ਘਰੇ ਆ, ਘਰੇ ਕੀ ਕਰੀ ਜਾਂਦਾ ਵਾ ਤੇ ਕਿੱਧਰ ਚਲ ਗਿਆ? ਨਾ ਤੇਰਾ ਫੋਨ ਨਾ ਕੁਝ, ਮੈਨੂੰ ਦੱਸ ਤੇ ਸਹੀ, ਕੋਈ ਮੈਸੇਜ ਕਰ, ਕੋਈ ਵਟਸਐਪ ਕਰ, ਕੋਈ ਕੁਝ ਕਰ।
ਭਾਜੀ, ਮੈਂ ਤੁਹਾਨੂੰ ਕੀ ਦੱਸਾਂ, ਮੇਰੀ ਸਿਚੁਏਸ਼ਨ ਹੀ ਕੁਛ ਇੱਦਾਂ ਦੀ ਆ ਕਿ ਮੈਂ ਕੀ ਦੱਸਦਾ ਤੁਹਾਨੂੰ।
ਕੀ ਹੋਇਆ, ਕੀ ਹੋਇਆ, ਦੱਸ।
ਅਤੇ ਮੈਂ ਨਾ ਭਾਜੀ ਇੱਕ ਮੁਸੀਬਤ 'ਚ ਫਸ ਗਿਆ ਵਾਂ ਅਤੇ ਮੈਨੂੰ ਉਮੀਦ ਆ ਕਿ ਤੁਸੀਂ ਮੈਨੂੰ ਆਹ ਮੁਸੀਬਤ 'ਚੋਂ ਕੱਢ ਸਕਦੇ ਜੇ।
ਹੋਇਆ ਕੀ ਆ? ਸਭ ਠੀਕ ਆ?
ਭਾਜੀ, ਘਰ ਵਿੱਚ ਨਾ ਕੋਈ ਪੰਗਾ ਪੈ ਗਿਆ ਵਾ ਅਤੇ ਜਿਹਦਾ ਹੱਲ ਨਾ ਕੋਈ ਵਕੀਲ ਹੀ ਕਰ ਸਕਦਾ ਵਾ। ਅਤੇ ਤੁਸੀਂ ਦੱਸੋ, ਤੁਹਾਡੀ ਨਿਗ੍ਹਾ ਦੇ ਵਿੱਚ ਜਾਂ ਕੋਈ ਜਾਣ ਪਛਾਣ ਵਿੱਚ ਕੋਈ ਚੰਗਾ ਵਕੀਲ ਹੈਗਾ ਵਾ ਜਿਹੜਾ ਤੁਹਾਨੂੰ ਜਾਣਦਾ ਹੋਵੇ?
ਹਾਂ ਯਾਰ ਹਾਂ, ਮੇਰੇ ਕੋਈ ਖਾਸ ਦੋਸਤ ਹੈਗੇ ਆ ਤੇ ਕੋਈ ਗੱਲ ਨਹੀਂ ਆ, ਮੈਂ ਤੈਨੂੰ ਉਹਨਾਂ ਦਾ ਨੰਬਰ ਵਟਸਐਪ ਵਗੈਰਾ ਵਗੈਰਾ ਕਰ ਦਿੰਦਾ ਵਾ, ਪਰ ਸਭ ਠੀਕ ਆ ਨਾ?
ਅਤੇ
ਇੰਨੀ ਇੱਕੋ ਦਮ ਕਾਹਦੀ ਟੈਨਸ਼ਨ ਪੈ ਗਈ ਆ?
ਭਾਜੀ, ਗੱਲ ਹੀ ਕੁਛ ਇੱਦਾਂ ਦੀ ਆ, ਮੈਂ ਨਾ ਤੁਹਾਨੂੰ ਮਿਲ ਕੇ ਸਾਰਾ ਕੁਝ ਦੱਸੂੰਗਾ। ਤੁਸੀਂ ਇੱਦਾਂ ਕਰੋ, ਮੈਨੂੰ ਉਹ ਵਕੀਲ ਦਾ ਨੰਬਰ ਅਤੇ ਐਡਰੈਸ ਨਾ ਵਟਸਐਪ ਕਰ ਦਿਓ ਅਤੇ ਉਹਨੂੰ ਤੁਸੀਂ ਇਹ ਕਹਿ ਦਿਓ ਕਿ ਮੈਂ ਹੁਣੇ ਹੀ ਆਉਣ ਲੱਗਾ ਉਹਦੇ ਕੋਲ।
ਚੱਲ ਕੋਈ ਨਹੀਂ ਆ, ਕੋਈ ਗੱਲ ਨਹੀਂ ਆ, ਮੈਂ ਤੈਨੂੰ ਹੁਣੇ ਵਟਸਐਪ ਕਰ ਦਿੰਦਾ ਵਾ। ਮੈਨੂੰ ਜੇ ਸੀਰੀਅਸਲੀ ਪ੍ਰੋਬਲਮ ਹੈਗੀ ਦੱਸ, ਨਹੀਂ ਤੇ ਫਿਰ ਮੈਂ ਤੇਰੀ ਸੈਲਰੀ ਸੁਲਰੀ ਕੱਟਾਂ। ਸਹੀ ਚ ਕਹਿਣ ਡਿਆ ਨਾ ਤੂੰ?
ਨਹੀਂ ਭਾਜੀ, ਸੱਚੀ ਦਿੱਕਤ ਆ, ਨਹੀਂ ਤਾਂ ਤੁਹਾਨੂੰ ਪਤਾ ਵਾ ਮੈਂ ਕਦੀ ਛੁੱਟੀ ਨਹੀਂ ਕਰਦਾ ਹੁੰਦਾ, ਭਾਵੇਂ ਮੈਂ ਲੇਟ ਆਵਾਂ ਪਰ ਮੈਂ ਆ ਜ਼ਰੂਰ ਜਾਂਦਾ ਹੁੰਦਾ ਵਾਂ।
ਚੱਲ ਕੋਈ ਨਹੀਂ, ਮੈਂ ਤੈਨੂੰ ਕਰਦਾ ਵਟਸਐਪ ਹੁਣੇ।
ਠੀਕ ਆ ਭਾਜੀ, ਧੰਨਵਾਦ। ਮੇਰੀ ਗੱਲ ਸੁਣੋ, ਮੈਂ ਨਾ ਆਪਣੇ ਦੋਸਤ ਦੇ ਨਾਲ ਗੱਲ ਕਰ ਲਈ ਆ ਅਤੇ ਉਹਨੇ ਮੈਨੂੰ ਐਡਰੈਸ ਵੀ ਭੇਜਤਾ ਵਾ। ਤੁਸੀਂ ਇੱਦਾਂ ਕਰੋ, ਜਾਓ ਵਕੀਲ ਦੇ ਦਫ਼ਤਰ ਚੱਲ ਜਾਓ।
ਤੂੰ ਸਾਡੇ ਨਾਲ ਚੱਲ ਕੇ।
ਨਹੀਂ ਨਹੀਂ, ਤੁਸੀਂ ਜਾਓ।
ਕਿਉਂ?
ਨਹੀਂ,
ਤੈਨੂੰ ਕੀ ਹੁੰਦਾ?
ਅਸੀਂ ਇਕੱਲੇ ਜਾਵਾਂਗੇ?
ਲੈ,
ਚਲੋ ਮੈਂ ਚੱਲ ਜਾਂਦਾ ਤੁਹਾਡੇ ਨਾਲ, ਚਲੋ ਚੱਲੀਏ, ਛੇਤੀ ਕਰੋ।
ਮੇਰੀ ਗੱਲ ਸੁਣ ਸਾਹਿਲ, ਮੇਰੇ ਤੇ ਤੇ ਨਹੀਂ ਨਾ ਕੋਈ ਗੱਲ ਆਏਗੀ?
ਚਲੋ ਤੂੰ।
ਮੈਂ ਹੈਗਾ ਨਾ ਤੁਹਾਡੇ ਨਾਲ, ਮੇਰੇ ਹੁੰਦੇ ਟੈਨਸ਼ਨ ਨਾ ਲਓ। ਚਲੋ ਆਪਾਂ ਚੱਲੀਏ, ਟਾਈਮ ਨਾ ਵੇਸਟ ਕਰੀਏ, ਚਲੋ।
ਚਲੋ ਆਜੋ।
ਕੋਈ ਗੱਲ ਤੇ ਨਹੀਂ ਹੋਊ?
ਨਹੀਂ ਨਹੀਂ ਨਹੀਂ, ਚਲੋ ਚੱਲੀਏ।
ਆ ਜਾਓ। ਇਹਨੂੰ ਸਮਝਾਇਆ ਜੇ ਮੰਜੂ ਨੇ ਤੇ ਬੋਲਣਾ ਕੀ ਪਹਿਲੇ।
ਚਲੋ ਉੱਠੋ, ਚਲੋ।
ਅੱਛਾ, ਚੰਗੀ ਤਰ੍ਹਾਂ ਤੂੰ ਗੱਲ ਕਰ ਲਈ, ਆਪਣਾ ਨਾਮ ਨਹੀਂ ਆਉਣਾ ਚਾਹੀਦਾ ਕਿਸੇ ਗੱਲ ਵਿੱਚ ਵੀ।
ਨਹੀਂ ਆਊਗਾ, ਮੈਂ ਗੱਲ ਕਰ ਲਈ ਆ, ਚਲੋ ਆਪਾਂ ਚੱਲੀਏ ਛੇਤੀ।
ਹਮ, ਚੱਲ। ਹਾਏ ਰੱਬਾ, ਮੈਂ ਮੁੰਡੇ ਨੂੰ ਕੀ ਕਹਿੰਦੀ ਪਈ ਆ ਕਿ ਮੇਰੇ ਨਾਲ ਚੱਲ। ਮੈਂ ਤੇ ਨਹੀਂ ਨਾਲ ਲਿਜਾਣਾ ਇਹਨੂੰ। ਮੈਂ ਤੇ ਮੁੰਡਾ ਜੇ ਲਾਣਾ ਲਵਾਉਣਾ, ਵਿਆਹ ਕਰਨਾ ਉਹਦਾ ਹੈ, ਮੈਂ ਉਹਨੂੰ ਉੱਥੋਂ ਦੇ ਵਕੀਲਾਂ ਦੇ ਚੱਕਰ ਥੋੜਾ ਲਵਾਉਣੇ ਆ ਮੈਂ ਉਹਨੂੰ ਮੁੰਡੇ ਨੂੰ। ਨਹੀਂ ਰੱਬਾ ਨਹੀਂ, ਇਹ ਘਰ ਹੀ ਚੰਗਾ। ਮੈਂ ਇਹਨੂੰ ਹੁਣ ਕਹਿ ਦਿੰਦੀ ਤੂੰ ਰਹਿ ਨਹੀਂ ਦੇ, ਆਪ ਮੈਂ ਚਲੀ ਜਾਨੀ, ਆਪੇ ਜਿਹੜੀ ਗੱਲ ਹੋਏਗੀ ਆਪਾਂ ਨਿਬੜ ਲਾਂਗੇ।
ਕੀ ਹੋਇਆ ਮੰਮੀ, ਹੁਣ ਕਿਉਂ ਰੋਕੇ ਜੇ?
ਮੇਰੀ ਗੱਲ ਸੁਣ, ਮੈਂ ਨਾ ਸੋਚਿਆ ਤੂੰ ਰਹਿਣੀ ਦੇ ਨਾਲ ਜਾਣੀ।
ਮੈਂ ਕਿਉਂ ਰਹਿੰਦਾ ਮੰਮੀ, ਹੁਣ ਤੇ ਤੁਸੀਂ ਕਹਿੰਦੇ ਸੀ ਵੀ ਚੱਲ ਤੂੰ ਵੀ ਸਾਡੇ ਨਾਲ ਚੱਲ।
ਉਹ ਮੈਂ ਕਿਹਾ ਏ, ਪਰ ਨਾ ਮੈਂ ਹੁਣ ਸੋਚ ਲਿਆ, ਬਸ ਤੂੰ ਰਹਿਣ ਦੇ। ਤੂੰ ਏਦਾਂ ਕਰ, ਤੇਰਾ ਸਮਾਨ ਸਮੂਨ ਸਾਰਾ ਖਿਲ ਰਿਹਾ ਪਿਆ, ਤੂੰ ਸਾਰਾ ਇਕੱਠਾ ਕਰ, ਪੈਕਿੰਗ ਕਰ, ਅਸੀਂ ਨਾ ਉਧਰੋਂ ਆਉਂਦੇ ਹੀ ਨਾ ਆਪਾਂ ਆਪਣੇ ਘਰ ਨੂੰ ਚੱਲੀਏ, ਸਿੱਧੀ ਗੱਲ ਏ।
ਪਰ ਮੰਮੀ ਮੈਂ ਕਹਿੰਦਾ ਸੀ।
ਮੈਂ ਤੈਨੂੰ ਜੋ ਕਹਿੰਦੀ ਨਾ ਸਹੀ ਕਹਿੰਦੀ ਵੀ ਆ, ਮੰਨ ਲੈ ਮੇਰੀ ਗੱਲ ਤੂੰ ਨਾ।
ਚਲੋ ਮੰਮੀ, ਫਿਰ ਉੱਥੇ ਕੋਈ ਵੀ ਦਿੱਕਤ ਆਊਗੀ ਨਾ ਮੈਨੂੰ ਫੋਨ ਜ਼ਰੂਰ ਕਰ ਲਿਓ।
ਹਾਂ ਠੀਕ ਹੈ, ਠੀਕ।
ਤੇ ਮੈਂ ਇਦਾਂ ਕਰਦਾ, ਆਪਣਾ ਸਮਾਨ ਪੈਕ ਕਰਦਾ ਵਾਂ ਤੇ ਆਂਦੇ ਹੀ ਨਾ ਆਪਾਂ ਆਪਣੇ ਘਰ ਚੱਲ ਜਾਣਾ ਜੇ।
ਉਹ ਚਲੀਏ, ਹੋਰ ਚੱਲ ਠੀਕ ਹੈ, ਆਨੀ ਆ ਮੈਂ ਹੁਣੇ।
ਧਿਆਨ ਨਾਲ ਜਾਇਓ ਮੰਮੀ।
ਆਹੋ ਠੀਕ ਹੈ।
ਨਹੀਂ ਆ ਜਾਓ ਕੁੜੀਓ, ਚਲੋ ਆਓ ਚੱਲੀਏ, ਮੈਂ ਤਾਂ ਟਾਈਮ ਦਿੱਤਾ ਸੀ ਅੱਜ ਦਾ। ਹਾਏ, ਮਸਾਂ ਹੀ ਸਰੀਰ ਠੀਕ ਹੋਇਆ ਮੇਰਾ।
ਦਾਦੀ, ਹੁਣ ਠੀਕ ਹੋ ਤੁਸੀਂ?
ਹਾਂ ਪੁੱਤ, ਠੀਕ ਆ, ਪਰ ਹਜੇ ਵੀ ਮੇਰੇ ਸਰੀਰ 'ਚ ਉਨੀ ਜਾਨ ਨਹੀਂ ਹੈਗੀ, ਪਤਾ ਨਹੀਂ ਕੀ ਗੱਲ ਆ।
ਦਾਦੀ, ਸੱਚੀ ਕਵਾਂ, ਤੁਸੀਂ ਦੋ ਦਿਨ ਬਿਮਾਰ ਸੀ ਨਾ, ਸਾਡੀ ਤਾਂ ਜਾਨ ਹੀ ਨਿਕਲ ਗਈ। ਅਸੀਂ ਤਾਂ ਰੱਬ ਗਾੜੀ ਅਰਦਾਸਾਂ ਹੀ ਕਰਦੇ ਰਹੇ ਕਿ ਬਾਬਾ ਸਾਡੀ ਦਾਦੀ ਨੂੰ ਛੇਤੀ ਠੀਕ ਕਰ। ਤੁਹਾਡੇ ਨਾਲ ਤਾਂ ਇੰਨੀਆਂ ਰੌਣਕਾਂ ਨੇ ਨਾ ਸਾਡੇ ਘਰ ਦੇ ਵਿੱਚ, ਮੈਂ ਕੀ ਕਵਾਂ ਤੁਹਾਨੂੰ।
ਸਹੀ ਕਹਿੰਦੀ ਅਰਸ਼ ਇੱਕਦਮ। ਤੇ ਨਾਲੇ ਜਦੋਂ ਆਪਾਂ ਬਾਬੇ ਕੋਲੋਂ ਹੋ ਆਵਾਂਗੇ ਨਾ, ਉਦੋਂ ਆਪਾਂ ਗੁਰਦੁਆਰੇ ਸਾਹਿਬ ਵੀ ਜਾਵਾਂਗੇ।
ਉੱਥੇ ਕੀ ਕਰਨਾ ਜਾ ਕੇ?
ਦਾਦੀ, ਜਦੋਂ ਤੁਸੀਂ ਇੰਨੇ ਦਿਨ ਬਿਮਾਰ ਰਹੇ ਨਾ, ਤੇ ਮੈਂ ਤੇ ਅਰਸ਼ ਗੁਰਦੁਆਰੇ ਸਾਹਿਬ ਜਾ ਕੇ ਅਰਦਾਸ ਕਰਕੇ ਆਏ ਸੀ ਕਿ ਜਦੋਂ ਸਾਡੀ ਦਾਦੀ ਠੀਕ ਹੋ ਜਾਏਗੀ ਨਾ, ਉਦੋਂ ਆਪਾਂ ਦਾਦੀ ਦੇ ਨਾਲ ਮੱਥਾ ਟੇਕਣ ਜਾਵਾਂਗੇ।
ਹਾਂ ਦਾਦੀ, ਦੀਦੀ ਸਹੀ ਕਹਿ ਰਹੇ।
ਤੇ ਨਾਲੇ ਅਰਸ਼, ਹੁਣ ਦਾਦੀ ਤੇ ਠੀਕ ਹੋ ਹੀ ਗਏ ਐ, ਤੇ ਬਾਕੀ ਗੁਰਦੁਆਰੇ ਸਾਹਿਬ ਜਾ ਕੇ ਆਪੇ ਬਾਬਾ ਜੀ ਠੀਕ ਕਰ ਦੇਣਗੇ। ਤੇ ਹੁਣ ਤੂੰ ਸੋ ਜਾਵੀਂ ਘਰ ਆ ਕੇ।
ਸੌਂ ਜਾਵੇ ਦਿਨੇ ਦਿਨੇ?
ਦਾਦੀ, ਤੁਹਾਨੂੰ ਨਹੀਂ ਪਤਾ, ਤੁਹਾਡੀ ਟੈਨਸ਼ਨ ਦੇ ਵਿੱਚ ਨਾ ਇਹ ਸੁੱਤੀ ਨਹੀਂ ਆ।
ਤੁਸੀਂ ਵੀ ਸੋ ਜਾਇਓ ਦੀਦੀ, ਤੁਸੀਂ ਵੀ ਕਿਹੜਾ ਸੁੱਤੇ ਜੇ।
ਚਲੋ ਸਾਨੂੰ ਤਾਂ ਛੱਡ, ਸਭ ਤੋਂ ਜ਼ਿਆਦਾ ਸੌਣ ਦੀ ਲੋੜ ਤੇ ਮੰਮੀ ਪਾਪਾ ਨੂੰ ਹੈ, ਜਿਹੜੇ ਹਸਪੀਟਲ 'ਚ ਸਾਰੀ ਰਾਤ ਜਾ ਕੇ ਤੁਹਾਡਾ ਖਿਆਲ ਰੱਖਦੇ ਰਹੇ।
ਸਹੀ ਗੱਲ ਹੈ ਦਾਦੀ, ਜਦੋਂ ਤੁਸੀਂ ਬਿਮਾਰ ਸੀ ਨਾ, ਮੰਮੀ ਪਾਪਾ ਨੇ ਇੱਕ ਮਿੰਟ ਵੀ ਬਹਿ ਕੇ ਨਹੀਂ ਵੇਖਿਆ। ਕਦੀ ਦਵਾਈਆਂ ਲੈਣ ਚਲ ਜਾਂਦੇ ਸੀ ਤੇ ਕਦੀ ਡਾਕਟਰ ਕੋਲ ਤੇ ਕਦੇ ਤੁਹਾਡੇ ਕੋਲ।
ਚਲੋ ਦਾਦੀ, ਚਲੀਏ ਫਿਰ ਬਾਬੇ ਕੋਲ, ਲੇਟ ਹੋ ਰਿਹਾ ਹੈ।
ਚਲੋ ਦਾਦੀ, ਸ਼ਾਮ ਨਾ ਪੈ ਜੇ ਤੇ ਬਾਅਦ ਚ ਬਾਬਾ ਚਲਾ ਗਿਆ ਫੇਰ। ਚਲੋ ਉੱਠੋ ਜਲਦੀ। ਚੱਲ ਆ ਜਾ ਅਰਸ਼।
ਆਹ ਲਓ ਫੜੋ ਪੂੜੀਆਂ ਤੇ ਸਵਾ ਮਹੀਨਾ ਕੁੜੀਆਂ ਮੱਥੇ ਨਹੀਂ ਲੱਗਣੀਆਂ ਚਾਹੀਦੀਆਂ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਸੀ, ਇਹ ਪੂੜੀ ਉਸ ਤਰ੍ਹਾਂ ਹੀ ਜਾ ਕੇ ਆਪਣੀ ਨੂੰਹ ਨੂੰ ਖਵਾ ਦਿਓ। ਠੀਕ ਹੈ?
ਠੀਕ ਹੈ ਬਾਬਾ ਜੀ।
ਹਾਂਜੀ,
ਬਾਬਾ ਜੀ, ਵੀਰਾ ਤੇ ਆ ਜਾਏਗਾ ਨਾ?
ਬਾਬਾ ਜੀ, ਵੀਰਾ ਆਉਣ ਦੇ ਨਾਲ ਦਾਦੀ ਸਾਡੇ ਨਾਲ ਪਿਆਰ ਤਾਂ ਕਰਨਗੇ ਨਾ?
ਜ਼ਰੂਰ।
ਦੀਦੀ, ਆਪਾਂ ਨਾ ਇਸ ਤਰ੍ਹਾਂ ਕਰਦੇ ਹਾਂ, ਸਵਾ ਮਹੀਨਾ ਨਾ ਮੰਮੀ ਦੇ ਮੱਥੇ ਨਹੀਂ ਲੱਗਣਾ ਤੇ ਆਪਾਂ ਨਾ ਸਵਾ ਮਹੀਨੇ ਵਾਸਤੇ ਨਾ ਮਾਸੀ ਕੋਲ ਚਲੇ ਜਾਂਦੇ ਹਾਂ।
ਹਾਂ ਸ- ਅਰਸ਼, ਸਹੀ ਕਹਿ ਰਹੀ ਤੂੰ।
ਮਾਸੀ, ਬੋਲੋ ਕੁਛ।
ਮੈਡਮ, ਤੁਹਾਨੂੰ ਫੋਨ ਆ ਹੀ ਗਿਆ ਹੋਣਾ। ਵੇਖੋ ਮੇਰੀ ਭੈਣ ਦਾ ਹਾਲ, ਇਹਨਾਂ ਦੀ ਨੂੰਹ ਨੇ ਇਹਨਾਂ ਦਾ ਕੀ ਹਾਲ ਕੀਤਾ ਹੋਇਆ ਹੈ।
ਸਹੀ ਗੱਲ ਜੀ। ਆ ਦੇਖੋ ਮੇਰਾ ਵੀ ਹਾਲ ਕੀ ਕੀਤਾ। ਦੋ ਮਿੰਟ ਮੈਂ ਗਈ ਆ ਆਪਣੀ ਮਾਂ ਵੱਲ ਤੇ ਗਾਲਾਂ ਦੇ ਦੇ ਕੇ, ਮੰਦੇ ਕੱਢ ਕੱਢ ਕੇ ਮੈਨੂੰ ਭਜਾ ਛੱਡਿਆ ਵਾ।
ਬੜਾ ਬੁਰਾ ਹਾਲ ਕੀਤਾ ਹੋਇਆ ਇਹਨਾਂ ਦੀ ਨੂੰਹ ਨੇ ਇਹਨਾਂ ਦਾ। ਸੁਣੋ ਇਹਨਾਂ ਦੀ ਕਹਾਣੀ ਸੁਣੋ ਤੇ ਕੀ ਕਹਿਣਾ ਚਾਹੁੰਦੇ ਤੁਹਾਨੂੰ।
ਮੈਂ ਆਖਿਆ ਚੱਲ ਉਹਦੀ ਮਾਂ ਨਹੀਂ ਹੈਗੀ ਤੇ ਚੱਲ ਮੈਂ ਉਹਨੂੰ ਮਾਵਾਂ ਦਾ ਪਿਆਰ ਖੂਬ ਦੇਵਾਂਗੀ, ਮਗਰ ਉਹਨੇ ਉਹਨੇ ਤੇ ਮੈਨੂੰ ਘਰੋਂ ਹੀ ਕੱਢ ਦਿੱਤਾ, ਪਿਆਰ ਮੈਂ ਕਾਹਦਾ ਦੇਣਾ ਸੀ ਉਹਨੂੰ ਮੈਂ।
ਤਦੇ ਮੰਮੀ ਤੁਹਾਨੂੰ ਮੈਂ ਕਹਿੰਦੀ ਸੀ, ਸੰਭਲ ਕੇ ਰਹੋ, ਸੰਭਲ ਕੇ ਰਹੋ, ਤੁਸੀਂ ਨੀ ਮੇਰੀ ਸੁਣੀ ਇੱਕ ਵੀ।
ਧੀਏ, ਤੂੰ ਤੇ ਬਹੁਤ ਕੁਝ ਕਹਿੰਦੀ ਆ, ਮੈਂ ਤੇਰੀ ਇੱਕ ਨਹੀਂ ਸੁਣੀ।
ਕੀ ਕਿਹਾ ਤੁਸੀਂ? ਨੂੰਹ ਨੇ ਬਾਹਰ ਕੱਢਿਆ ਕਿ ਜਾਂ ਫਿਰ ਤੁਸੀਂ ਨੂੰਹ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ? ਬੋਲਣਾ ਜਰਾ ਦੁਬਾਰਾ। ਹੁਣ ਕਾ ਬੋਲਤੀ ਤੁਹਾਡੀ ਬੰਦ ਹੋ ਗਈ ਵੈਸੇ? ਇਹ ਗੱਲ ਸੋਚ ਲਓ, ਇਹੋ ਜਿਹੇ ਕੇਸ ਪਾਵਾਂਗੀ ਕਿ ਤਿੰਨੋਂ ਅੰਦਰ ਜੇਲ੍ਹ 'ਚ ਚੱਕੀ ਪੀਸੋਗੀਆਂ। ਇਹ ਕੀ ਦੂਜੇ ਦਿਨ ਕਰਨ ਆ ਜਾਂਦੀ ਇੱਥੇ? ਇਹਨੂੰ ਆਪਣੇ ਘਰ ਕੰਮ ਨਹੀਂ? ਹਾਂ, ਮੈਨੂੰ ਆਪਣੇ ਘਰ ਕੋਈ ਕੰਮ ਨਹੀਂ, ਕਿਉਂਕਿ ਸਾਰੇ ਕੰਮ ਤਾਂ ਤੁਸੀਂ ਕਰ ਰਹੀਆਂ ਸੀ। ਨਾਲੇ ਦੂਜੀ ਗੱਲ, ਜੇ ਤੁਸੀਂ ਕਹੋ ਨਾ ਕਿ ਮੇਰੇ ਕੋਲ ਕੀ ਪ੍ਰੂਫ ਕਿ ਤੁਸੀਂ ਗਲਤ ਹੋ, ਇਹ ਫੋਨ 'ਚ ਨਾ ਤੁਹਾਡੀਆਂ ਸਾਰੀਆਂ ਰਿਕਾਰਡਿੰਗਾਂ ਮੇਰੇ ਕੋਲ ਵਿਦ ਡਾਇਲੌਗ। ਤੁਸੀਂ ਕਿਤੇ ਝੂਠੀਆਂ ਨਹੀਂ ਪੈ ਸਕਦੀ ਹੁਣ ਤਿੰਨੋਂ। ਤੁਸੀਂ ਮੇਰੀ ਭੈਣ ਦਾ ਉਹ ਜੀਣਾ ਹਰਾਮ ਕੀਤਾ। ਤੁਹਾਨੂੰ ਕੀ ਲੱਗਾ ਸੀ ਕਿ ਮੈਂ ਉੱਥੇ ਕਿਉਂ ਨਹੀਂ ਆ? ਇਸੇ ਕਰਕੇ ਆਂਦੀ ਸੀ। ਨਾਲੇ ਤੁਹਾਨੂੰ ਕੀ ਪਤਾ ਸੀ ਉਦੋਂ ਕਿ ਮੈਂ ਕੌਣ ਆ? ਬੋਲੋ ਹੁਣ, ਹੁਣ ਕੋਈ ਜਵਾਬ ਨਹੀਂ ਆ ਰਿਹਾ ਤੁਹਾਨੂੰ?
ਰਿੰਪੀ ਪੁੱਤ, ਤੂੰ ਇੱਥੇ ਤੂੰ ਇੱਥੇ ਕੀ ਕਰਦੀ ਹੈ? ਇੱਥੇ ਕਿਉਂ ਬੈਠੀ ਤੂੰ?
ਹੂੰ ਇੱਥੇ ਕਿਉਂ ਬੈਠੀ? ਤੁਹਾਨੂੰ ਨਹੀਂ ਪਤਾ ਤੁਸੀਂ ਕਿਹਦੇ ਕੋਲ ਆਏ ਜੀ ਤੇ ਕਿਹਦੇ ਨਾਲ ਤੁਹਾਡੀ ਗੱਲ ਹੋਈ ਸੀ? ਵਕੀਲ ਆ ਮੈਂ, ਸਮਝ ਲੱਗੀ? ਹਾਂਜੀ, ਫਿਰ ਦੱਸੋ ਕਿਹੜੇ ਕਿਹੜੇ ਕੇਸ ਪਾਵਾਂ? ਦੱਸੋ ਕੀ ਫੈਸਲਾ ਕਰਾਂ ਤੁਹਾਡਾ? ਇਹੋ ਜਿਹੇ ਪਰਚੇ ਪਾਵਾਂਗੀ ਤੁਹਾਡੇ ਉੱਤੇ ਕਿ ਤੁਸੀਂ ਸਾਰੀ ਉਮਰ ਜੇਲ੍ਹ 'ਚ ਕੁੱਟੋਗੀਆਂ। ਬੋਲੋ।
ਨਹੀਂ ਨਹੀਂ ਬੀਬੀ ਪੁੱਤਰ, ਜ਼ਿੰਦਗੀ ਖਰਾਬ ਹੋ ਜਾਂਦੀ ਸਾਡੀਆਂ। ਮੈਂ ਤੇ ਜੇ ਆਪਣੇ ਪੁੱਤਰ ਦਾ ਵਿਆਹ ਵੀ ਕਰਨਾ।
ਜੇ ਤੁਸੀਂ ਆਪਣੇ ਮੁੰਡੇ ਦਾ ਵਿਆਹ ਕਰਨਾ ਤੇ ਮੈਂ ਨਹੀਂ ਆਪਣੇ ਮੁੰਡਿਆਂ ਦੇ ਵਿਆਹ ਕਰਨੇ?
ਤੇ ਹੋਰ ਕੀ ਬੱਚਿਆਂ ਦੇ।
ਮੰਮੀ।
ਪੁੱਤ, ਤੂੰ ਸਾਡੀ ਧੀ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ।
ਅੱਛਾ ਜੀ, ਅੱਜ ਤੁਹਾਨੂੰ ਚੇਤਾ ਆ ਗਿਆ ਕਿ ਮੈਂ ਤੁਹਾਡੀ ਧੀ ਆ। ਤੇ ਉਹ ਕੌਣ ਆ?
ਉਹ ਕੌਣ ਹੈ ਜਿੱਥੇ ਤੁਸੀਂ ਇੰਨੇ ਅਤਿਆਚਾਰ ਕੀਤੇ ਜੇ? ਉਹਨੂੰ ਤਾਂ ਤੁਸੀਂ ਜਾਨੋਂ ਮਾਰਨ ਤੱਕ ਗਏ ਜੇ। ਉਹ ਨਹੀਂ ਕਿਸੇ ਦੀ ਧੀ? ਅੱਜ ਤੁਹਾਨੂੰ ਧੀ ਚੇਤਾ ਆ ਗਈ।
ਨਹੀਂ ਨਹੀਂ, ਉਹ ਵੀ ਉਹ ਵੀ ਮੇਰੀ ਧੀ ਧੀ ਹੈ, ਉਹ ਵੀ ਮੇਰੀ ਧੀ ਹੈ। ਨਹੀਂ।
ਅੱਛਾ, ਉਹ ਤੁਹਾਡੀ ਧੀ ਹੈ, ਅੱਜ ਤੁਹਾਨੂੰ ਚੇਤਾ ਆ ਗਿਆ। ਤਾਂ ਫਿਰ ਉਹਦੇ ਨਾਲ ਇੰਨਾ ਕੁਛ ਕਰਦੇ ਪਏ ਸੀ, ਕੀ ਗੱਲ ਉਦੋਂ ਤੁਹਾਨੂੰ ਚੇਤਾ ਨਾ ਆਇਆ ਧੀ ਦਾ? ਅੱਜ ਫਿਰ ਤੁਹਾਨੂੰ ਧੀ ਦਾ ਚੇਤਾ ਆ ਗਿਆ।
ਰਿੰਪੀ ਪੁੱਤ, ਤੂੰ ਸਾਡਾ ਪੁੱਤ ਹੈ ਨਾ, ਸਾਨੂੰ ਬਖਸ਼ ਦੇ ਪੁੱਤ, ਮਾਫ ਕਰ ਦੇ ਸਾਨੂੰ, ਮਾਫ ਕਰ ਦੇ।
ਦੇਖ
ਗਲਤੀਆਂ ਬੰਦਿਆਂ ਕੋਲੋਂ ਹੀ ਹੁੰਦੀਆਂ ਨੇ ਪੁੱਤ।
ਦੇਖ ਰਿੰਪੀ, ਜੋ ਹੋਣਾ ਸੀ ਉਹ ਹੋ ਗਿਆ। ਅੱਜ ਤੋਂ ਬਾਅਦ ਨਾ ਇਹ ਕੁਛ ਨਹੀਂ ਹੋਏਗਾ। ਜੋ ਪਹਿਲਾਂ ਹੋ ਗਿਆ ਉਹਨੂੰ ਮੈਂ ਆਪਣੀ ਛੋਟੀ ਭੈਣ ਮੰਨਾਂਗੀ।
ਵੇਖ ਲਾ ਪੁੱਤ, ਉਹ ਮੇਰੀ ਧੀ ਹੈ ਤੇ ਉਹਨੂੰ ਮੈਂ ਧੀ ਬਣਾ ਕੇ ਹੁਣ ਰੱਖਣਾ ਵਾ। ਅੱਗੋਂ ਤੋਂ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਪੁੱਤ।
ਸੋਚ ਲਓ, ਜੇ ਦੁਬਾਰਾ ਇਹ ਕੁਛ ਹੋਇਆ ਤਾਂ ਫੇਰ?
ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਹੁੰਦਾ।
ਰੁਕੋ ਇੱਕ ਮਿੰਟ। ਦੀਦੀ, ਆਨਾ ਜਰਾ।
ਹਾਂ ਰਿੰਪੀ, ਤੂੰ ਬੁਲਾਇਆ ਮੈਨੂੰ?
ਹਾਂ ਨਾ, ਥੋੜੀ ਜਿਹੀ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਮੇਰੇ ਨਾਲ ਗੱਲ? ਦੱਸੋ ਮੰਮੀ ਜੀ, ਕੀ ਗੱਲ ਕਰਨੀ ਸੀ ਮੇਰੇ ਨਾਲ ਤੁਸੀਂ?
ਪੁੱਤ, ਮੈਂ ਜੋ ਵੀ ਤੇਰੇ ਨਾਲ ਕੀਤਾ ਗਲਤ ਕੀਤਾ, ਮੈਂ ਮਾਫੀ ਮੰਗਦੀ ਹਾਂ ਤੇਰੇ ਕੋਲ। ਅੱਗੋਂ ਤੋਂ ਇਸ ਤਰ੍ਹਾਂ ਨਹੀਂ ਹੋਏਗਾ ਪੁੱਤ। ਤੂੰ ਮੇਰੀ ਧੀ ਹੈ ਪੁੱਤ, ਮੈਂ ਧੀ ਬਣਾ ਕੇ ਰੱਖਾਂਗੀ ਤੈਨੂੰ।
ਮੰਮੀ ਮੰਮੀ, ਇਸ ਚੀਜ਼ ਦੀ ਕੀ ਗਰੰਟੀ ਆ ਤੁਸੀਂ ਮੈਨੂੰ ਧੀ ਤੇ ਮੇਰੀ ਧੀ ਨੂੰ ਵੀ ਆਪਣੀ ਧੀ ਬਣਾ ਕੇ ਰੱਖੋਗੇ?
ਹਾਂ ਪੁੱਤ, ਤੂੰ ਵੇਖ ਲੈਣਾ ਆਪੇ ਹੀ, ਜਦੋਂ ਮੈਂ ਤੇਰੇ ਨਾਲ ਪਿਆਰ ਨਾਲ ਰਹੀ, ਪਿਆਰ ਕੀਤਾ, ਤੈਨੂੰ ਆਪੇ ਮਹਿਸੂਸ ਹੋਣਾ ਕਿ ਮੰਮੀ ਮੇਰੇ ਵੱਲ।
ਪਰ ਕਿਵੇਂ ਮੰਨ ਲਈਏ ਕਿ ਤੁਸੀਂ ਇਹਨਾਂ ਨੂੰ ਹੁਣ ਸੱਚੀ 'ਚ ਆਪਣੀ ਧੀ ਮੰਨ ਲਿਆ?
ਕਿਵੇਂ? ਜਦੋਂ ਮੈਂ ਆਂਦੀ ਪਈ ਹਾਂ ਤੇ ਮੰਨਣਾ ਹੀ ਆ ਤਾਂ ਆਂਦੀ ਪਈ ਹਾਂ।
ਓਹੋ, ਤੁਹਾਡਾ ਕੀ ਭਰੋਸਾ, ਘਰ ਜਾ ਕੇ ਫੇਰ ਤੁਸੀਂ ਕਿਤੇ ਉਹੀ ਕੁਛ ਨਾ ਕਰਨ ਲੱਗ ਪਓ।
ਇਸ ਤਰ੍ਹਾਂ ਨਹੀਂ ਹੁੰਦਾ।
ਨਹੀਂ ਰਿੰਪੀ, ਅਭੀ ਕੋਈ ਜ਼ੁਬਾਨ ਹੁੰਦੀ ਹੈ। ਇਹ ਮੇਰੀ ਭੈਣਾਂ ਵਰਗੀ ਹੈ, ਭੈਣਾਂ ਵੱਖਣ ਰੱਖਾਂਗੀ।
ਜ਼ੁਬਾਨ ਤਾਂ ਤੁਸੀਂ ਵੈਸੇ ਵਿਆਹ ਦਾ ਟਾਈਮ ਵੀ ਦਿੱਤੀ ਸੀ, ਇਹ ਸਾਡੀ ਨੂੰਹ ਨਹੀਂ, ਸਾਡੀ ਧੀ ਹੈ। ਤੇ ਕੀ ਗੱਲ, ਉਹ ਜ਼ੁਬਾਨ ਫਿਰ ਭੁੱਲ ਗਈ? ਅੱਜ ਦੁਬਾਰਾ ਜ਼ੁਬਾਨ ਹੋ ਰਹੀ ਹੈ।
ਚੱਲ ਪਹਿਲੀਆਂ ਗੱਲਾਂ ਛੱਡੋ ਤੇ ਅੱਗੋਂ ਸ਼ੁਰੂਆਤ ਕਰੀਏ ਅਸੀਂ ਹੁਣ।
ਚਲੋ ਫਿਰ ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਕਿ ਅੱਜ ਤੋਂ ਬਾਅਦ ਦੀਦੀ ਤੁਹਾਡੇ ਧੀ ਨੇ, ਤੇ ਫਿਰ ਆਪਣੇ ਫੈਸਲੇ ਤੇ ਪੂਰਾ ਰਹੋ। ਕੱਲ ਨੂੰ ਕੋਈ ਵੀ ਇਹੋ ਜਿਹੀ ਅਬੀ ਨਬੀ ਹੋ ਗਈ ਤਾਂ ਫੇਰ ਨਹੀਂ ਮੈਂ ਬਖਸ਼ਾਂਗੀ। ਤੇ ਨਾਲੇ ਦੂਜੀ ਗੱਲ, ਮਾਫੀ ਮੇਰੇ ਕੋਲ ਨਹੀਂ, ਇਹਨਾਂ ਕੋਲ ਮੰਗੋ। ਜੋ ਜੋ ਤੁਸੀਂ ਕੀਤਾ ਨਾ ਉਹਨਾਂ ਨਾਲ, ਅੱਜ ਉਹ ਸਾਰੇ ਮਾਫੀ ਮੰਗੋ ਇਹਨਾਂ ਕੋਲੋਂ।
ਪੁੱਤ, ਮੈਨੂੰ ਮਾਫ ਕਰ ਦੇ, ਅੱਗੋਂ ਤੋਂ ਇਸ ਤਰ੍ਹਾਂ ਨਹੀਂ ਹੋਊਗਾ। ਪੁੱਤ, ਤੂੰ ਮੇਰੀ ਧੀਆਂ ਵਰਗੀ ਹੈ, ਮੈਂ ਧੀ ਬਣਾ ਕੇ ਹੀ ਰੱਖੂੰਗੀ ਤੈਨੂੰ ਪੁੱਤ ਹੁਣ।
ਮੰਮੀ ਜੀ, ਤੁਸੀਂ ਤੇ ਹੁਣ ਧੀ ਬਣਾ ਕੇ ਰੱਖਣ ਦੇ ਜੇ, ਪਰ ਜਦੋਂ ਮੈਂ ਵਿਆਹ ਕੇ ਆਈ ਸੀ ਨਾ, ਮੈਂ ਉਦੋਂ ਹੀ ਤੁਹਾਨੂੰ ਆਪਣੀ ਮਾਂ ਸਮਝ ਲਿਆ ਸੀਗਾ। ਪਤਾ ਨਹੀਂ ਤੁਸੀਂ ਮੈਨੂੰ ਕਦੀ ਨੂੰਹ ਵੀ ਨਹੀਂ ਸਮਝਿਆ। ਪਰ ਪਲੀਜ਼ ਮੇਰੇ ਤੋਂ ਨਾ ਮਾਫੀ ਨਾ ਮੰਗੋ। ਮੈਂ ਨਹੀਂ ਚਾਹੁੰਦੀ ਕਿ ਤੁਸੀਂ ਮੇਰੇ ਤੋਂ ਮਾਫੀ ਮੰਗੋ ਤੇ ਤੁਹਾਨੂੰ ਛੋਟਾ ਫੀਲ ਹੋਵੇ। ਮੈਂ ਤੁਹਾਨੂੰ ਪਹਿਲਾਂ ਵੀ ਮਾਂ ਵਾਂਗੂ ਸਮਝਿਆ ਸੀ, ਹੁਣ ਵੀ ਸਮਝਾਂਗੀ ਤੇ ਸਾਰੀ ਉਮਰ ਤੁਹਾਨੂੰ ਮਾਂ ਵਾਂਗ ਹੀ ਸਮਝਾਂਗੀ। ਸ਼ੁਕਰ ਹੈ ਰੱਬ ਦਾ ਕਿ ਅੱਜ ਉਹ ਸਵੇਰ ਆ ਗਈ ਜਿਹਦਾ ਮੈਂ ਇੰਨੇ ਸਾਲਾਂ ਤੋਂ ਇੰਤਜ਼ਾਰ ਕਰਨ ਦੀ ਸੀਗੀ। ਸ਼ੁਕਰ ਆ ਮੰਮੀ, ਸ਼ੁਕਰ ਹੈ ਰੱਬ ਦਾ।
ਪੁੱਤ, ਤੂੰ ਵੀ ਮੇਰੀ ਧੀ ਆ, ਹੁਣ ਮੈਂ ਧੀ ਰੱਖੂੰਗੀ ਬਣਾ ਕੇ ਤੈਨੂੰ।
ਹੁਣ ਤੁਸੀਂ ਆਪਸ ਵਿੱਚ ਹੀ ਮਿਲੀ ਜਾਣਾ ਕਿ ਸਾਨੂੰ ਵੀ ਮਿਲਣ ਦਾ ਟਾਈਮ ਦੇਣਾ? ਕਿਰਨ, ਸੌਰੀ ਬੇਟਾ, ਵੈਰੀ ਸੌਰੀ ਕਿਰਨ।
ਬਸ ਕਰੋ ਮਾਸੀ ਜੀ, ਹੁਣ ਬਾਰ-ਬਾਰ ਮੇਰੇ ਤੋਂ ਮਾਫੀ ਮੰਗ ਕੇ ਨਾ।
ਮੇਰੀ ਇੱਕ ਗੱਲ ਸੁਣ ਲੈ ਤੂੰ ਕੰਨ ਖੋਲ ਕੇ, ਜੇ ਹੁਣ ਇਹ ਤੈਨੂੰ ਕੁਝ ਕਹਿਣ ਨਾ, ਤੂੰ ਸਿੱਧਾ ਆਪਣੀ ਮਾਂ ਨੂੰ ਫੋਨ ਲਾਣਾ ਈ। ਇਹਨਾਂ ਦੀ ਧੀ ਤੂੰ ਘੱਟ ਤੇ ਮੇਰੀ ਜ਼ਿਆਦਾ ਤੂੰ, ਬਸ।
ਤੁਹਾਨੂੰ ਕਾਹਦੇ ਵਾਸਤੇ ਫੋਨ ਲਗਾਉਣਾ ਉਹਨੇ?
ਹਾਂ,
ਮੈਂ ਤੇ ਬਿਲਕੁਲ ਕੋਲ ਹੈਗੀ ਆ। ਪਹਿਲਾਂ ਆਪਣੀ ਭੈਣ ਨੂੰ ਫੋਨ ਕਰੇਗੀ, ਫੇਰ ਮਾਸੀ ਨੂੰ ਕਰੇਗੀ।
ਤੈਨੂੰ ਕਿ
ਦੇਖ ਲਓ, ਹੁਣ ਇੱਕ ਨਹੀਂ ਤਿੰਨ ਤਿੰਨ ਮਾਵਾਂ ਦਾ ਪਿਆਰ ਮਿਲੂਗਾ ਤੁਹਾਨੂੰ। ਓਹੋ, ਹੁਣ ਕੀ ਹੋ ਗਿਆ? ਹੁਣ ਤਾਂ ਸਭ ਕੁਝ ਠੀਕ ਹੋ ਗਿਆ ਵਾ, ਹੁਣ ਤੇ ਖੁਸ਼ ਹੋ ਜਾਓ।
ਰਿੰਪੀ, ਇਹ ਖੁਸ਼ੀ ਆ ਜਿਹੜੀ ਤੇਰੀ ਵਜ੍ਹਾ ਕਰਕੇ ਆਈ ਆ। ਧੰਨਵਾਦ ਤੇਰਾ। ਮੈਂ ਨਾ ਤੇਰਾ ਇਹ ਵਾਲਾ ਅਹਿਸਾਨ ਸਾਰੀ ਉਮਰ ਨਹੀਂ ਭੁੱਲ ਸਕਦੀ।
ਓਹੋ ਦੀਦੀ, ਧੰਨਵਾਦ ਮੇਰਾ ਨਹੀਂ, ਉਸ ਰੱਬ ਦਾ ਕਰੋ ਜਿਨ੍ਹਾਂ ਨੇ ਮੈਨੂੰ ਇੱਕ ਜਰੀਆ ਬਣਾ ਕੇ ਤੁਹਾਡੇ ਤੱਕ ਭੇਜਿਆ ਤੇ ਅੱਜ ਸਭ ਕੁਝ ਦੇਖੋ ਠੀਕ ਹੋ ਗਿਆ।
ਸਹੀ ਕਿਹਾ ਰਿੰਪੀ ਤੂੰ। ਸ਼ੁਕਰ ਆ ਤੂੰ ਮੇਰੀ ਲਾਈਫ 'ਚ ਆਈ ਤੇ ਆਪਾਂ ਸਾਰੇ ਜਣੇ ਵਧੀਆ ਹੋ ਗਏ। ਮੈਨੂੰ ਮੇਰੀ ਮਾਂ ਮਿਲ ਗਈ, ਇੱਕ ਨਹੀਂ ਉਹ ਵੀ ਦੋ ਦੋ ਨਾਲ।
ਤੇ ਹੁਣ ਵਧੀਆ ਹੀ ਰਹੋ।
ਲੈ ਭੈਣ, ਹੁਣ ਤੇ ਵਧੀਆ ਹੀ ਰਹਿਣਾ ਵਾ, ਤੇ ਵਕੀਲਾਂ ਦੇ ਚੱਕਰਾਂ 'ਚ ਥੋੜੀ ਅਸੀਂ ਪੈਣਾ ਵਾ।
ਕਿਉਂ, ਵਕੀਲਾਂ ਦੀ ਕੀ ਗੱਲ ਹੋਈ ਇਹਦੇ ਚ? ਧੀ ਰੇ ਆਪਣੀ ਸਾਡੀ।
ਇੱਕ ਧੀ ਇਹ ਤੇ ਇੱਕ ਨਿੱਕੀ ਜਿਹੀ ਟਿੱਡੀ ਘਰ ਛੱਡੀ, ਚਲੋ ਚੱਲੀਏ ਉਹਨੂੰ ਵੇਖੀਏ, ਮੈਂ ਤੇ ਰੋਂਦੀ ਪਈ ਹੋਵੇ।
ਚਲੋ ਕੋਈ ਗੱਲ ਨੀ, ਆ ਵੀ ਆਪਣੀ ਧੀ ਹੋਈ ਹੈ, ਮਾਵਾਂ ਥੋੜੀ ਚੱਕਰਾਂ 'ਚ ਪਾਣਾ ਉਹਨੇ ਨੇ, ਠੀਕ ਹੈ ਨਾ ਰਿੰਪੀ?
ਇਹ ਤੇ ਗੱਲ ਹੈ, ਇਹਦੇ ਜਰੀਏ ਤੇ ਅਸੀਂ ਸਾਡੀਆਂ ਅੱਖਾਂ ਖੁੱਲ ਗਈਆਂ ਰਿੰਪੀ।
ਨਹੀਂ ਨਹੀਂ ਆਂਟੀ, ਚਲੋ ਹੁਣ ਬਸ ਕਰੋ, ਹੁਣ ਤੁਸੀਂ ਸਭ ਨੇ ਵਧੀਆ ਰਹਿਣਾ, ਠੀਕ ਆ? ਕੱਲ ਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ।
ਹੁਣ ਫਿਰ ਘਰੇ ਜਾ ਕੇ ਚਾਹ ਪਾਣੀ ਪੀਏ ਕਿ ਇੱਥੇ ਪੂਰਾ ਮੁਕੱਦਮਾ ਦਰਜ ਕਰਾਣਾ ਹੀ ਆ?
ਚੱਲ ਘਰ
ਚਲੋ
ਨਹੀਂ ਨਹੀਂ, ਚੱਲੇ ਚੱਲੇ, ਚਲੋ ਚਲੋ ਚਲੋ
ਚਲੋ
ਚਲੋ ਰਿੰਪੀ,
ਚਲੋ ਚਲੋ ਚਲੋ।
ਓਕੇ
ਚਲੋ।
ਚਲੋ ਚਲੋ।
ਓਕੇ।
ਰਿੰਪੀ, ਆ ਪੁੱਤ ਘਰ ਚੱਲੀਏ।
ਓਹੋ ਮਾਸੀ ਜੀ, ਹੁਣ ਮੇਰਾ ਕੰਮ ਨਾ ਇੱਥੋਂ ਤੱਕ ਸੀ ਤੇ ਅਗਲਾ ਕੰਮ ਤੁਹਾਡਾ ਦੋਵਾਂ ਦਾ ਹੈ, ਤੇ ਤੁਸੀਂ ਚੱਲੋ।
ਚੱਲ ਚੱਲ ਠੀਕ।
ਚਲੋ ਚਲੋ ਚੱਲੀਏ।
ਸ਼ੁਕਰ ਆ ਕਿਤੇ ਮੇਰੀ ਭੈਣ ਦਾ ਵੀ ਘਰ ਸਹੀ ਹੋ ਗਿਆ। ਮੈਂ ਤਾਂ ਤਰਸਦੀ ਪਈ ਸੀ ਕਿ ਕਿਸ ਦਿਨ ਮੇਰੀ ਭੈਣ ਦਾ ਘਰ ਵੀ ਸਹੀ ਹੋਊਗਾ। ਸ਼ੁਕਰ ਹੈ ਰੱਬਾ ਤੇਰਾ।
ਦਾਦੀ, ਇਹ ਪੂੜੀਆਂ ਵੱਲ ਕਿਉਂ ਵੇਖਣ ਦੇ ਜੇ?
ਕੀ ਹੋ ਗਿਆ ਦਾਦੀ?
ਲਿਆਓ, ਸੱਚ ਮੰਮਾ ਨੂੰ ਖਾਣ ਚ ਦੇਣੀ ਸੀਗੀ ਨਾ।
ਹਾਂਜੀ, ਦੋ ਦਾਦੀ, ਦਈਏ ਫਿਰ ਆਪਾਂ।
ਆਪਾਂ ਮੱਥੇ ਤੇ ਲੱਗਣਾ ਨੀ ਗਾ ਮੰਮਾ ਦੇ, ਤੇ ਮੈਂ ਤੁਹਾਨੂੰ ਖਾਣੇ 'ਚ ਮਿਲਾ ਕੇ ਦੇ ਦਿੰਨੀ ਆ ਤੇ ਤੁਸੀਂ ਮੰਮਾ ਨੂੰ ਦੇ ਦੇਣਾ।
ਹਾਂ ਦਾਦੀ, ਦੇ ਦੋ।
ਦਾਦੀ, ਇਹ ਕੀ ਕੀਤਾ ਤੁਸੀਂ?
ਦਾਦੀ, ਇਹ ਕੀ ਤੁਸੀਂ ਪੂੜੀਆਂ ਕਿਉਂ ਫਾੜ ਦਿੱਤੀਆਂ? ਸਾਨੂੰ ਵੀਰਾ ਚਾਹੀਦਾ ਹੈ ਨਾ, ਹੁਣ ਸਾਨੂੰ ਵੀਰਾ ਕਿੱਦਾਂ ਮਿਲੇਗਾ? ਆ ਤੁਸੀਂ ਕੀ ਕੀਤਾ?
ਦਾਦੀ, ਤੁਹਾਡੀ ਤੇ ਇੰਨੀ ਸਾਲਾਂ ਤੋਂ ਖਵਾਇਸ਼ ਹੈਗੀ ਸੀ ਨਾ ਕਿ ਵੀਰਾ ਮੰਗਣ ਦੀ, ਤੇ ਹੁਣ ਜਦੋਂ ਸਾਨੂੰ ਵੀਰਾ ਮਿਲਣ ਦਿਆ ਵਾ, ਫਿਰ ਤੁਸੀਂ ਐਂਡ ਤੇ ਇਹ ਸਭ ਕੀ ਕੀਤਾ ਵਾ?
ਹਾਂ ਦਾਦੀ, ਹੁਣ ਨਾ ਮੈਂ ਦੀਦੀ ਨੂੰ ਵੀ ਕਿੰਨੀ ਮੁਸ਼ਕਿਲ ਮਨਾਇਆ ਸੀ, ਤੁਸੀਂ ਆਹ ਸਭ ਕੀ ਕੀਤਾ?
ਮੈਨੂੰ ਤਾਂ ਸਮਝ ਨਹੀਂ ਲੱਗਣ ਦੀ, ਤੁਸੀਂ ਇਹ ਪੂੜੀਆਂ ਕਿਉਂ ਫਾੜ ਦਿੱਤੀਆਂ?
ਹਾਂ ਦਾਦੀ,
ਦਾਦੀ, ਦੱਸੋ।
ਇਸ਼ਿਕਾ, ਹਰਸ਼, ਆ ਕੀ ਹੁੰਦਾ ਪਿਆ ਵੈ? ਦਾਦੀ ਨੂੰ ਕਿਉਂ ਤੰਗ ਕਰਦੀਆਂ ਪਈਆਂ ਵੋ? ਮੈਨੂੰ ਕਦੋਂ ਦੀਆਂ ਤੁਹਾਡੀਆਂ ਆਵਾਜ਼ਾਂ ਆਂਡੀਆਂ ਨੇ। ਕੀ ਪੁੜੀਆਂ ਪੁੜੀਆਂ ਕੀ ਕੀ ਕਾਹਦੀ ਗੱਲ ਹੁੰਦੀ ਪਈ ਐ? ਦਾਦੀ ਪਤਾ ਨਾ ਕਿੰਨਾ ਬਿਮਾਰ ਰਹੇ ਆ, ਹੁਣ ਤੇ ਮਸਾ ਮਸਾ ਠੀਕ ਹੋਏ ਆ। ਉਹਨਾਂ ਨੂੰ ਥੋੜਾ ਨਾ ਆਰਾਮ ਨਾਲ ਬਹਿਣ ਦਿਆ ਕਰੋ। ਕੀ ਚਾਹੀਦਾ ਤੁਹਾਨੂੰ? ਨਾਲੇ ਆ ਕੀ ਫੜਿਆ ਤੂੰ?
ਕੁਛ ਵੀ ਨਹੀਂ ਮੰਮੀ।
ਕੁਛ ਵੀ ਨਹੀਂ ਹੈ ਮੰਮੀ,
ਮੰਮੀ ਆ ਕੀ ਕਹਿੰਦੀ ਆ ਤੁਹਾਨੂੰ? ਦੱਸੋ ਮੈਨੂੰ, ਆ ਕੀ ਫੜਿਆ ਇਹਨਾਂ ਨੇ? ਆ ਕੀ ਪੁੜੀਆਂ ਪੁੜੀਆਂ ਦੀ ਮੈਨੂੰ ਆਵਾਜ਼ਾਂ ਆਂਡੀਆਂ ਸੀ। ਕੀ ਲੈਣਾ ਤੁਸੀਂ? ਕੋਈ ਬਾਜ਼ਾਰ ਜਾਣਾ ਹੈ? ਆ ਕੀ ਹੱਥ 'ਚ ਫੜਿਆ?
ਕੁਛ ਨਹੀਂ ਹੈ ਮੰਮੀ,
ਮ- ਮੰਮੀ ਨਹੀਂ ਹੈ ਕੁਛ।
ਮੰਮੀ ਕੁਝ ਨਹੀਂ ਹੈ।
ਚਲੋ ਛੱਡੋ।
ਬਸ ਕਰ ਜੋ।
ਹੈ ਆ ਕੀ ਆ?
ਪੂਜਾ,
ਆ ਕੀ ਤੂੜੀ ਪਾਊਡਰ ਜਿਹਾ ਆ? ਮੰਮੀ, ਆ ਕੀ ਫੜੀ ਫਿਰਦੀਆਂ ਨੇ? ਨੀ ਆ ਕੀ ਆ?
ਪੂਜਾ, ਇਹਨਾਂ ਨੇ ਤੈਨੂੰ ਕੁਝ ਨਹੀਂ ਦੱਸਣਾ,
ਕੀ ਹੋਇਆ ਮੰਮੀ?
ਮੈਂ ਦੱਸਦੀ। ਪੁੱਤ, ਮੈਨੂੰ ਮਾਫ ਕਰ ਦੇ। ਮੈਨੂੰ ਇੰਨਾ ਲਾਲਚ ਸੀ ਕਿ ਮੇਰੇ ਘਰ ਪੋਤਰਾ ਹੋਵੇ, ਇੰਨਾ ਭੈਣਾਂ ਨੂੰ ਇੱਕ ਵੀਰ ਮਿਲੇ, ਪਰ ਮੈਂ ਗਲਤ ਸੀ। ਮੁੰਡੇ ਦੇ ਲਾਲਚ ਵਿੱਚ ਮੈਂ ਸਿਆਣਿਆਂ ਕੋ ਜਾਂਦੀ ਰਹੀ ਆ, ਦਰ ਦਰ ਮੱਥਾ ਟੇਕਦੀ ਰਹੀ ਆ, ਪਰ ਮੈਂ ਭੁੱਲ ਗਈ ਸੀ ਕਿ ਆ ਦੋ ਅਨਮੋਲ ਰਤਨ ਇਹ ਵੀ ਪੁੱਤਾਂ ਤੋਂ ਵੱਧ ਆ, ਜਿਨ੍ਹਾਂ ਨੇ ਮੇਰੀ ਇੰਨੀ ਸੇਵਾ ਕੀਤੀ। ਮੈਂ ਇੱਕ ਮਾਂ ਨਾਲੋਂ ਉਹਨਾਂ ਦੇ ਬੱਚੇ ਵਿਛੋੜਨ ਡਈ ਸੀ। ਮਾਫ ਕਰ ਦੇ ਪੂਜਾ, ਮੈਨੂੰ ਨਹੀਂ ਪੁੱਤ ਚਾਹੀਦਾ, ਮੇਰੇ ਇਹੋ ਹੀ ਪੁੱਤ ਆ, ਮੇਰੇ ਇਹੋ ਹੀ ਪੁੱਤ ਹੈਗੇ ਆ।
ਨਹੀਂ ਨਹੀਂ ਮੰਮੀ,
ਪੁੱਤਰ, ਮੈਨੂੰ ਮਾਫ ਕਰ ਦੋ, ਮੈਂ ਤੁਹਾਨੂੰ ਉਹ ਦਾਦੀ ਵਾਲਾ ਪਿਆਰ ਦਿੱਤਾ ਹੀ ਨਹੀਂ। ਮੈਂ ਤੁਹਾਨੂੰ ਬੜਾ ਮਾੜਾ ਚੰਗਾ ਬੋਲਦੀ ਰਹੀ ਆ।
ਨਹੀਂ ਨਹੀਂ ਮੰਮੀ, ਏਦਾਂ ਕਿਉਂ ਕਹਿੰਦੇ ਪਏ ਤੁਸੀਂ? ਤੁਸੀਂ ਕਿਉਂ ਨਹੀਂ ਦਾਦੀ ਵਰਗਾ ਪਿਆਰ ਦਿੱਤਾ? ਸਗੋਂ ਉਹਦੇ ਆਪ ਪਿਆਰ ਇੰਨਾ ਲੈਂਦੀਆਂ ਨੇ। ਚਲੋ ਜੋ ਹੋ ਗਿਆ, ਅੱਗੋਂ ਦੇਰ ਆਏ ਦਰੁਸਤ ਆਏ।
ਪੂਜਾ,
ਤੁਹਾਨੂੰ ਟਾਈਮ ਸਿਰ ਸਮਝ ਆ ਗਈ ਹੈ, ਇੰਨਾ ਹੀ ਬੜਾ ਹੈ।
ਮੈਂ ਤੈਨੂੰ ਇੰਨਾ ਤੰਗ ਕੀਤਾ ਤੇ ਤੇਰੇ ਚਿਹਰੇ ਤੇ ਹਜੇ ਵੀ ਮੁਸਕਰਾਹਟ। ਪੁੱਤਰ, ਮੇਰੀ ਬੁੱਧੀ ਨੂੰ ਪਤਾ ਨਹੀਂ ਕੀ ਹੋ ਗਿਆ ਸੀ ਕਿ ਪ੍ਰਮਾਤਮਾ ਨੇ ਮੇਰਾ ਐਡਾ ਸੋਹਣਾ ਪਰਿਵਾਰ ਆ, ਮੈਂ ਪਤਾ ਨਹੀਂ ਕਿੱਥੇ ਧੱਕੇ ਖਾਂਦੀ ਰਹੀ ਆ। ਮੈਂ ਭੁੱਲ ਗਈ ਸੀ ਕਿ ਧੀਆਂ ਵੀ ਮੇਰੀਆਂ ਪੁੱਤਾਂ ਤੋਂ ਘੱਟ ਨਹੀਂ ਹੈਗੀਆਂ। ਅੱਜ ਕੱਲ ਦੇ ਸਮੇਂ ਵਿੱਚ ਧੀਆਂ ਪੁੱਤਾਂ 'ਚ ਕੋਈ ਫਰਕ ਹੀ ਨਹੀਂ ਹੈਗਾ। ਐਸੇ ਕਰਕੇ ਚਾਹੀਦੇ ਨਾ ਸਾਨੂੰ ਪੁੱਤ, ਕਿ ਪੁੱਤ ਬਾਹਰ ਨੌਕਰੀ ਕਰਨ ਜਾਂਦੇ ਆ। ਅੱਜ ਕੱਲ ਤਾਂ ਧੀਆਂ ਕਿੱਥੋਂ ਤੱਕ ਪਹੁੰਚ ਗਈਆਂ। ਪੁੱਤਰ, ਤੁਸੀਂ ਮੇਰੇ ਦੋ ਸ਼ੇਰ ਜੇ, ਆਜੋ ਮੇਰੇ ਗਲ ਨਾਲ ਲੱਗ ਜਾਓ, ਮੇਰੇ ਦੋ ਸ਼ੇਰ ਜੇ। ਪੂਜਾ, ਮੇਰੇ ਕੋ ਪੁੱਤ ਜਿਹੜੀ ਵੀ ਗਲਤੀ ਹੈ ਨਾ, ਮੈਨੂੰ ਮਾਫ ਕਰ ਦੇ।
ਨਹੀਂ ਨਹੀਂ ਮੰਮੀ, ਮਾਫੀ ਨਾ ਮੰਗੋ। ਫਿਰ ਕੀ ਹੋ ਗਿਆ ਜੇ ਤੁਸੀਂ ਗੁੱਸੇ 'ਚ ਕੋਈ ਝਿੜਕ ਵੀ ਦਿੰਦੇ ਸੀ ਤੇ ਮਾਵਾਂ ਬੱਚਿਆਂ ਨੂੰ ਝਿੜਕਦੀਆਂ ਹੀ ਹੁੰਦੀਆਂ, ਹੈ ਨਾ ਵੀ ਬੱਚਿਓ? ਫਿਰ ਕੀ ਹੋ ਗਿਆ? ਚਲੋ ਹੁਣ ਦਾਦੀ ਦੇ ਸ਼ੇਰ ਪੁੱਤਰੋ, ਫੜੋ ਐਕਟਿਵਾ ਤੇ ਹੁਣ ਕੁਝ ਖਾਣ ਪੀਣ ਨੂੰ ਲੈ ਕੇ ਆਓ।
ਮੇਰੀ ਗੱਲ ਸੁਣੋ, ਚਲੋ ਤੁਹਾਨੂੰ ਮੈਂ ਐਕਟਿਵਾ ਨਵੀਂ ਲੈ ਕੇ ਦਿੰਨੀ ਆ। ਤੇ ਮੇਰੀ ਗੱਲ ਸੁਣੋ, ਜਿਸ ਤਰ੍ਹਾਂ ਮੁੰਡੇ ਆਪਣੀਆਂ ਮਾਵਾਂ ਨੂੰ ਘੁਮਾਉਂਦੇ ਆ, ਮੁੰਡੇ ਆਪਣੀਆਂ ਦਾਦੀਆਂ ਨੂੰ ਘੁਮਾਉਂਦੇ, ਮੇਰੇ ਸ਼ੇਰ ਪੁੱਤ ਵੀ ਮੈਨੂੰ ਘੁਮਾਉਣਗੇ।
ਬਸ ਪੁੱਤ, ਤੂੰ ਅੱਖਾਂ ਬੰਦ ਕਰਕੇ ਰੱਖੀ, ਮੈਂ ਨਾ ਤੈਨੂੰ ਗਿਫਟ ਦਊਂਗੀ ਸੋਹਣੇ ਜਿਹਾ। ਚੰਗਾ, ਹੱਥ ਹੱਥਾਂ ਨਾਲ ਬੰਦ ਕਰ ਏਦਾਂ। ਜਦੋਂ ਮੈਂ ਤੈਨੂੰ ਕਹੂੰਗੀ ਖੋਲੋ, ਫਿਰ ਖੋਲੀ। ਏ ਏ ਆਈ, ਖੋਲ ਅੱਖਾਂ। ਇਹ ਗਿਫਟ ਤੇਰੇ ਲਈ ਲੈ ਕੇ ਆਈ। ਸੋਹਣਾ ਹੈ ਨਾ? ਹੈ, ਮੈਂ ਆਪਣੇ ਬੱਚੇ ਲਈ ਗਿਫਟ ਲੈ ਕੇ ਆਈ ਮੇਰੇ ਪੁੱਤ।
ਆ ਕੀ ਆ ਹੁਣ? ਫੇਰ ਗਿਫਟ ਲੈਂਦਾ ਜੇ?
ਗਿਫਟ ਲੈ ਕੇ ਦੇ ਆ ਦਾਦੀ ਨੇ।
ਕਿਰਨ, ਤੂੰ ਨਾ ਬੋਲਿਆ ਕਰ ਹੁਣ ਕੁਛ, ਮੈਨੂੰ ਨਾ ਕੁਛ ਬੋਲਿਆ ਕਰ। ਮੈਂ ਜੋ ਕਰਦੀ ਨਾ, ਮੈਨੂੰ ਕਰਨ ਦਿਆ ਕਰ, ਮੈਨੂੰ ਪਿਆਰ ਕਰਨ ਦਿਆ ਕਰ, ਮੈਨੂੰ ਲਾਡ ਕਰਨ ਦਿਆ ਕਰ।
ਉਹ ਮੰਮੀ, ਤੁਹਾਡੇ ਲਾਡ ਪਿਆਰ ਨੇ ਇਹਨੂੰ ਬੜਾ ਵਿਗਾੜਦਾ। ਨਾ ਉਹਦਾ ਕੋਈ ਬਰਥਡੇ ਆ ਨਾ ਕੁਛ, ਤੁਸੀਂ ਐਵੇਂ ਇਹਨੂੰ ਰੋਜ਼ ਗਿਫਟ ਲਿਆ ਕੇ ਦੇਈ ਜਾਂਦੇ ਜੇ।
ਕੋਈ ਗੱਲ।
ਦਾਦੀ ਨੇ ਮੈਨੂੰ ਗਿਫਟ ਦਿਆ।
ਤੂੰ ਨਾ ਦਾਦੀ ਦੇ ਨਾਲ ਵਿਗੜੀ ਜਾਂਦੀ ਆ, ਵੇਖੀ ਤੇਰੇ ਪੈਂਦੀ ਇੱਕ।
ਕਿੰਨਾ ਖੁਸ਼ ਆ ਮੇਰਾ ਬੱਚਾ, ਕਿੰਨਾ ਖੁਸ਼ ਆ। ਮੈਂ ਖੁਸ਼ ਵੇਖਣਾ ਚਾਹੁੰਦੀ ਹੁਣ, ਤੂੰ ਵੀ ਖੁਸ਼ ਰਿਹਾ ਕਰ। ਏ ਮੇਰਾ ਬੱਚਾ, ਮੇਰਾ ਪੁੱਤ ਕਿੰਨਾ ਖੁਸ਼ ਆ ਗਿਫਟ ਲੈ ਕੇ। ਮੈਂ ਹੋਰ ਲੈ ਕੇ ਆਉਂਗੀ ਪੁੱਤ, ਠੀਕ ਹੈ?
ਠੀਕ ਹੈ।
ਹਾਂ।
ਸਭ ਕੁਝ ਠੀਕ ਹੋ ਗਿਆ। ਦਾਦੀ ਨੂੰ ਪੋਤੀਆਂ ਚੰਗੀਆਂ ਲੱਗ ਲੱਗਣ ਲੱਗ ਪਈਆਂ ਤੇ ਦਾਦੀ ਨੂੰ ਪਤਾ ਲੱਗ ਗਿਆ ਕਿ ਕੁੜੀਆਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ। ਅੱਜ ਕੱਲ੍ਹ ਮੁੰਡਿਆਂ ਨਾਲੋਂ ਕੁੜੀਆਂ ਅੱਗੇ ਜਾਂਦੀਆਂ ਵਾ। ਤੇ ਲੋ ਜੀ, ਦੱਸਿਓ ਸਾਰੇ ਜਾਣੇ ਸਾਡੀ ਸਟੋਰੀ ਤੁਹਾਨੂੰ ਕਿਵੇਂ ਦੀ ਲੱਗੀ ਆ? ਤੇ ਜਿਹੜੇ ਜਿਹੜੇ ਇਸ ਤਰ੍ਹਾਂ ਕਰਦੇ ਆ ਕੁੜੀਆਂ ਦੇ ਨਾਲ, ਨਾ ਕਰਿਆ ਕਰੋ। ਕੁੜੀਆਂ ਬਹੁਤ ਹੀ ਸਮਝਦਾਰ ਹੁੰਦੀਆਂ ਵਾ। ਚਲੋ ਜੀ, thank you ਸਾਰਿਆਂ ਦਾ। Love you all, bye bye. Do like, share and comment. Thank you.